ਕੀ ਨਾਮ ਹੈ ਜੀ?
ਅਨੁਬਾਲਾ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਭਾਜੀ ਇੱਥੇ ਅੱਜੋਵਾਲ ਦੇ।
ਅਹ ਘਰ ਦੇ ਵਿੱਚ ਤੁਸੀਂ ਕਹਿ ਰਹੇ ਕਿ ਚੋਰੀ ਹੋਈ ਹੈ?
ਹਾਂਜੀ।
ਕਿੰਨੇ ਟਾਈਮ ਤੇ ਤੁਸੀਂ ਅਹ, ਮਤਲਬ ਕੀ ਕੰਮ ਕੀ ਕਰਦੇ ਹੋ?
ਭਾਜੀ, ਮੈਂ ਟੀਚਰ ਹਾਂ, ਬਸੀ ਕਾਸੋ ਸਕੂਲ 'ਚ ਪੜ੍ਹਾਉਂਦੀ ਹਾਂ ਤੇ ਹਾਂਜੀ ਹਾਂਜੀ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦੀ ਹਾਂ।
ਸਰਕਾਰੀ ਸਕੂਲ ਤੋਂ?
ਕਿੰਨੇ ਕੁ ਵਜੇ ਦੀ ਗੱਲ ਆ ਮੈਮ ਇਹ?
ਸਰ, ਮੈਂ ਤਾਂ ਅ, ਸਕੂਲ ਜਿਹੜੀ ਆ, ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੰਮੀ, ਜਿਹੜੀ ਹੈ ਸਾਡੇ ਘਰ ਸਾਰੇ ਕੱਪੜੇ ਕੁੱਪੜੇ ਖਿਲਰੇ ਹੋਏ ਆ। ਤੇ ਮੈਂ ਕਿਹਾ ਵੀ ਕਦੀ ਇਹ ਸਾਡੇ ਇੱਦਾਂ ਹੋਈ ਤਾਂ ਹੈ ਨਹੀਂ, ਅਸੀਂ ਕਾਫੀ ਚਿਰ ਤੋਂ ਇੱਥੇ ਰਹਿੰਦੇ ਹਾਂ, ਪੂਰੇ ਮੁਹੱਲੇ 'ਚ ਹੀ ਨਹੀਂ ਕਦੀ ਸਾਡੇ ਇੱਦਾਂ ਚੋਰੀ ਹੋਈ, ਨਾ ਕੋਈ ਚੋਰ ਦੇਖਿਆ ਸੀ। ਤੇ ਇਹ ਪਹਿਲੀ ਵਾਰੀ ਆ ਕਿ ਜਿਹੜੀ ਸਾਡੇ ਇੱਥੇ ਚੋਰੀ ਹੋਈ ਆ। ਤਾਂ ਫੇਰ ਭਾਜੀ ਮੈਂ ਉਸੇ ਵੇਲੇ ਸਕੂਲੋਂ ਤੁਰ ਪਈ ਹਾਂ, ਤਾਂ ਮੈਂ ਸਵਾ ਕੁ ਇੱਕ ਵਜੇ ਇੱਥੇ ਪਹੁੰਚੀ ਹਾਂ ਆ ਕੇ। ਤਾਂ ਜਦੋਂ ਦੇਖਿਆ ਤਾਂ ਸਾਰਾ ਸਮਾਨ ਸਮੂਨ ਖਿਲਰਿਆ, ਸਾਡਾ ਲੋਕਰ ਵੀ ਸਾਰਾ ਤੋੜਿਆ ਆ, ਲੋਕਰ ਵਿੱਚ ਕੁਛ ਵੀ ਹੈ ਨਹੀਂ ਉਹ। ਤਾਂ ਸੋਨੇ ਦੀ ਜਿਹੜੀ ਮੇਰੀ ਚੈਨ ਆ, ਉਹ ਵੀ ਲੈ ਗਏ, ਉਹ ਵੀ ਖਾਲੀ ਆ ਉਹਦਾ ਬਾਕਸ। ਤਾਂ ਬਾਕੀ ਜਿਹੜੇ ਆ ਛੋਟੇ ਗਹਿਣੇ, ਅਮ, ਛੋਟੀਆਂ ਮੇਰੀਆਂ ਬਾਲੀਆਂ, ਕੋਕਾ ਤੇ ਇੱਕ ਮੇਰੀ ਬੇਟੀ ਦਾ ਕੋਕਾ ਸੀ ਸੋਨੇ ਦਾ, ਉਹ ਵੀ ਹੈ ਨਹੀਂ ਉਹ। ਤੇ ਇੱਕ ਭਾਜੀ ਮੇਰਾ ਅ,
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੋ ਗਿਆ ਭਾਜੀ ਚਾਰ ਪੰਜ ਲੱਖ ਦਾ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੀਤੀ ਹੈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਤੇ ਕੀ ਕਹਿਣਾ ਪੁਲਿਸ ਦਾ?
ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਦੇ ਹਾਂ।
ਥਾਣਾ ਕਿਹੜਾ ਪੈਂਦਾ ਦਾ?
ਸਾਨੂੰ ਭਾਈ sadar ਪੈਂਦਾ।
CCTV ਵੀ ਆਈ ਹੈ ਕੋਈ ਸਾਹਮਣੇ?
ਹਾਂਜੀ, ਇੱਕ ਆਈ ਹੈ ਕਿ ਉਹਦੇ ਵਿੱਚ ਕੋਈ ਬੰਦਾ ਆ ਜਿਹੜਾ ਕੰਧ ਟੱਪਦਾ ਪਿਆ ਵਾ।
ਕੀ ਮੰਗ ਕਰਦੇ ਹੋ ਹੁਣ?
ਸਰ, ਮੰਗ ਤਾਂ ਇਹੀ ਆ ਵੀ ਦੇਖੋ ਅਸੀਂ ਮੈਂ ਅ, ਮੇਰੀ ਬੇਟੀ ਵੀ ਆ, ਉਹ ਵੀ ਪੜਨ ਜਾਂਦੀ ਆ ਤੇ ਮੈਂ ਵੀ ਘਰ ਨਹੀਂ ਰਹਿੰਦੀ। ਅੱਗੇ ਸਾਡੀ ਭਾਬੀ ਆ, ਉਹਦੇ ਵੀ ਨਿਆਣੇ ਛੋਟੇ ਛੋਟੇ ਆ। ਤੇ ਬਈ ਇਹ ਜਿਹੜਾ ਬੰਦਾ ਨਾ, ਅਸੀਂ ਤਾਂ ਕਦੀ ਦੇਖਿਆ ਨਹੀਂ ਆ, ਬਈ ਇਹਨੂੰ ਫੜਿਆ ਜਾਵੇ ਤੇ ਜਿੰਨਾ ਸਾਡਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਇਹ ਹੈ ਵੀ ਭਈਆ ਹੀ ਆ ਸਾਡੇ।
ਕੀ ਦੇਖਦੇ ਹੋ ਕਿ ਹਾਲਾਤ ਜੋ ਨੇ, ਬੱਚੇ ਵੀ ਘਰ ਦੇ ਵਿੱਚ ਐਸ ਟਾਈਮ ਇਕੱਲੇ ਨੇ।
ਹਾਂਜੀ, ਛੋਟੇ ਬੱਚੇ ਆ ਤੇ ਅਸੀਂ ਵੀ ਮਾਵਾਂ ਧੀਆਂ, ਬੇਟੀ ਮੇਰੀ ਪੜ੍ਹਦੀ ਆ ਤੇ ਮੈਂ ਕੰਮ ਤੇ ਜਾਂਦੀ ਆ, ਫਿਰ ਸਾਡਾ ਘਰ ਤਾਂ ਇੱਦਾਂ ਖੁੱਲ੍ਹਾ ਹੀ ਰਹਿੰਦਾ ਹੈ। ਤੇ ਇਹਦੇ ਨਾਲ ਫਿਰ ਜੇ ਅੱਜ ਸਾਡੇ ਘਰ ਚੋਰੀ ਹੋਈ ਹੈ, ਕੱਲ੍ਹ ਨੂੰ ਹੋਰ ਕਿਤੇ ਵੀ ਹੋਊਗੀ। ਇਸ ਕਰਕੇ ਮੈਂ ਇਹ ਕਹਿੰਦੀ ਆ ਵੀ ਇਹਨੂੰ ਫੜਿਆ ਜਾਵੇ।